ਹਲਕਾ ਮਜੀਠਾ ਦੇ ਪਿੰਡ ਕਾਦਰਾਬਾਦ, ਕੋਟਲੀ ਮੱਲੀਆਂ ਦੇ ਖੇਡ ਸਟੇਡੀਅਮ ਵਿੱਚ ਰਾਊਂਡ ਗਲਾਸ ਹਾਕੀ ਅਕੈਡਮੀ ਪ੍ਰਬੰਧਕਾਂ ਵੱਲੋਂ ਕੋਚ ਇੰਦਰਜੀਤ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਚਾਰ ਰੋਜ਼ਾ ਹਾਕੀ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਕੋਚ ਇੰਦਰਜੀਤ ਦੀਆਂ ਭਾਰਤੀ ਹਾਕੀ ਨੂੰ ਦਿੱਤੀਆਂ ਸੇਵਾਵਾਂ ਤੋਂ ਉਹਨਾਂ ਦੇ ਸਾਥੀ ਕੋਚ ਹੀਰਾ ਸਿੰਘ ਜੀ ਨੇ ਸਭ ਨੂੰ ਜਾਣੂ ਕਰਵਾਇਆ। ਕੁੱਲ ਵੀਹ ਟੀਮਾਂ ਨੇ ਵੱਖ-ਵੱਖ ਵਰਗਾਂ ਵਿੱਚ ਭਾਗ ਲਿਆ ਅਤੇ ਅਤੇ ਜੇਤੂ ਟਰਾਫੀ ਰਾਊਂਡ ਗਲਾਸ ਸੈਂਟਰ ਕਾਦਰਾਬਾਦ ਨੇ ਹਾਸਲ ਕੀਤੀ, ਜਦਕਿ ਹੋਲੀ ਵਰਲਡ ਅਕੈਡਮੀ ਹਰਦੋ ਝੰਡੇ ਨੇ ਦੂਜਾ ਸਥਾਨ ਹਾਸਲ ਕੀਤਾ। ਕੁੜੀਆਂ ਦੇ ਵਰਗ ਦੇ ਖੇਡ ਮੁਕਾਬਲਿਆਂ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਨੇ ਖਾਲਸਾ ਅਕੈਡਮੀ ਨੂੰ ਹਰਾ ਕੇ ਖਿਤਾਬ ਜਿੱਤਿਆ। ਮੁੱਖ ਪ੍ਰਬੰਧਕ ਸੁਖਦੇਵ ਸਿੰਘ ਏਅਰ ਫੋਰਸ ਅਤੇ ਕਮਲਜੀਤ ਸਿੰਘ ਐਚ ਐਫ ਐਲ ਵੱਲੋਂ ਸਮੂਹ ਹਾਜ਼ਰੀਨ ਦਾ ਸਵਾਗਤ ਕੀਤਾ ਗਿਆ। ਓਲੰਪਿਕ ਆਕਾਸ਼ਦੀਪ ਸਿੰਘ, ਅਰਜੁਨ ਅਵਾਰਡੀ ਨੇ ਇਸ ਟੂਰਨਾਮੈਂਟ ਵਿਸ਼ੇਸ਼ ਸ਼ਿਰਕਤ ਕੀਤੀ। ਜੇਤੂਆਂ ਨੂੰ ਇਨਾਮ ਸ਼੍ਰੀ ਧਰਮਿੰਦਰ ਕਲਿਆਣ, ਡੀਐਸਪੀ ਮਜੀਠਾ ਵੱਲੋਂ ਵੰਡੇ ਗਏ। ਇਸ ਮੌਕੇ ਸਤਪਾਲ ਸਿੰਘ ਐਸਐਚਓ ਕੱਥੂ ਨੰਗਲ, ਲਵਪ੍ਰੀਤ ਸਿੰਘ ਲੰਬੜਦਾਰ, ਗੁਰਲਾਲ ਸਿੰਘ, ਗੁਰਜੰਟ ਸਿੰਘ, ਜੋਗਾ ਸਿੰਘ, ਸੂਬੇਦਾਰ ਮਨਜੀਤ ਸਿੰਘ, ਮਾਸਟਰ ਸੁਖਵਿੰਦਰ ਸਿੰਘ, ਹਰਮੀਤ ਸਿੰਘ, ਬਲਵਿੰਦਰ ਸਿੰਘ ਕੈਪਟਨ, ਕਵਲਜੀਤ ਸਿੰਘ ਸਰਪੰਚ, ਸਤਨਾਮ ਸਿੰਘ, ਹਿੰਮਤ ਸਿੰਘ, ਸਤਵੰਤ ਸਿੰਘ, ਰਾਜਕੌਰ ਖਰੜ, ਜਸਵੀਰ ਸਿੰਘ ਚੌਂਕੀ ਇੰਚਾਰਜ ਜੈਂਤੀਪੁਰ, ਲਵਪ੍ਰੀਤ ਸਿੰਘ, ਬਲਜੀਤ ਸਿੰਘ, ਗੁਰ ਗੁਰਬਖਸ਼ੀਸ਼ ਸਿੰਘ, ਕੁਲਵੰਤ ਸਿੰਘ ਬਾਜੂਮਾਨ, ਗੁਰਪ੍ਰੀਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਇਸ ਮੌਕੇ ਹਾਜ਼ਰ ਸਨ।
ਅੱਜ ਤਾਂ ਜੀ ਇਹ ਜਿਹੜਾ ਟੂਰਨਾਮੈਂਟ ਆ, ਅੱਜ ਦੇਖ ਕੇ ਬੜੀ ਖੁਸ਼ੀ ਹੋਈ ਆ ਔਰ ਮਾਣ ਮਹਿਸੂਸ ਹੋਇਆ ਕਿ ਸਾਡਾ ਪੰਜਾਬ ਵੀ ਇਦਾਂ ਹੀ ਜਿਹੜਾ ਤਰੱਕੀ ਕਰਦਾ ਰਹੇ, ਕਿਉਂਕਿ ਜਿਸ ਤਰੀਕੇ ਨਾਲ ਜੋ ਪਿਛਲੇ ਹਾਲਾਤ ਆਪਣੇ ਪੰਜਾਬ ਦੇ ਚੱਲ ਰਹੇ ਸੀ ਕਿ ਜਿਹੜਾ ਨਸ਼ਿਆਂ ਦਾ ਜਿਹੜਾ ਇੱਕ ਦਰਿਆ ਵਗ ਰਿਹਾ ਸੀ, ਜਿਹਨੂੰ ਨੱਥ ਪਾਉਣ ਲਈ ਅ, ਮਾਨਯੋਗ ਪੰਜਾਬ ਸਰਕਾਰ, ਮਾਨਯੋਗ ਡੀਜੀਪੀ ਸਾਹਿਬ ਔਰ ਸਾਰੇ ਸਾਡੇ ਸੀਨੀਅਰ ਅਫਸਰ, ਐਸਐਸਪੀ ਸਾਹਿਬ, ਡੀਆਈਜੀ ਸਾਹਿਬ ਜਿਹੜੇ ਆ, ਉਹਨਾਂ ਨੇ ਕਾਫੀ ਅ, ਸਾਨੂੰ ਜਿਹੜੇ ਆ ਵੱਡੇ ਪੱਧਰ ਤੇ ਇਹ ਮੁਹਿੰਮ ਜਿਹੜੀ ਆ ਵਿੱਢੀ ਆ ਔਰ ਉਹਦਾ ਜਿਹੜਾ ਮੁਹਿੰਮ ਦਾ ਨਾਮ ਰੱਖਿਆ ਯੁੱਧ ਨਸ਼ਿਆਂ ਵਿਰੁੱਧ, ਤੇ ਉਹਨੂੰ ਵੀ ਇਹ ਬੜਾ ਵੱਡਾ ਹੁਲਾਰਾ ਮਿਲਦਾ ਜਿਹੜਾ ਇਹ ਅੱਜ ਦਾ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ, ਕਿਉਂਕਿ ਜਿਹੜੇ ਵੀ ਆਰਗੇਨਾਈਜ਼ਰ ਆ, ਮੈਂ ਉਹ ਵਧਾਈ ਦੇ ਪਾਤਰ ਆ ਵੀ ਉਹਨਾਂ ਨੇ ਇਦਾਂ ਦੇ ਹਾਲਾਤਾਂ ਵਿੱਚ ਇਦਾਂ ਦੀ ਜਿਹੜੀ ਟੂਰਨਾਮੈਂਟ ਦੇ ਨਾਲ ਜਿਹੜੇ ਬੱਚੇ ਆ, ਬੱਚਿਆਂ ਨੂੰ ਬਹੁਤ ਵਧੀਆ ਸਿੱਖਿਆ ਮਿਲਦੀ ਆ। ਔਰ ਮੈਨੂੰ ਇੱਥੇ ਦੱਸਿਆ ਗਿਆ ਕਿ ਜਿਹੜੀ ਗਰਾਊਂਡ ਆ, ਇਹ ਪਿਛਲੇ ਪੰਜਾਹ ਸਾਲ ਤੋਂ ਬਹੁਤ ਅ, ਮਤਲਬ ਵੱਡੇ ਹਾਕੀ ਪਲੇਅਰ ਜਿਹੜੀ ਪੈਦਾ ਕੀਤੇ ਆ ਇਸ ਗਰਾਊਂਡ ਨੇ। ਔਰ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ, ਮੇਰੇ ਵਾਸਤੇ ਮਾਣ ਦੀ ਗੱਲ ਹੈ ਕਿ ਮੈਂ ਇਸ ਧਰਤੀ ਦੇ ਉੱਤੇ ਆਇਆ ਤੇ ਮੈਂ ਸਾਰੇ ਆਪਣੇ ਨੌਜਵਾਨ ਸਾਥੀਆਂ ਨੂੰ, ਆਪਣੇ ਬੱਚਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਉਹ ਇਸ ਗਰਾਊਂਡ ਦੇ ਨਾਲ ਜੁੜਨ, ਸਪੋਰਟਸ ਦੇ ਨਾਲ ਜੁੜਨ, ਤਾਂ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਮੁਹਿੰਮ ਆਪਾਂ ਚਲਾਈ ਜਾ ਰਹੀ ਆ, ਉਹਨੂੰ ਵੱਧ ਤੋਂ ਵੱਧ ਸਹਿਯੋਗ ਮਿਲੇ ਤੇ ਅਸੀਂ ਨਸ਼ਿਆਂ ਦਾ ਖਾਤਮਾ ਕਰੀਏ ਪੰਜਾਬ 'ਚ।
ਇਹ ਇੰਦਰਜੀਤ ਸਿੰਘ ਗਿੱਲ, ਚੌਥਾ ਇੰਦਰਜੀਤ ਸਿੰਘ ਗਿੱਲ ਹਾਕੀ ਟੂਰਨਾਮੈਂਟ ਜਿਹੜਾ ਅੱਜ ਚਾਰ ਰੋਜਾ ਇਸ ਖੇਡ ਸਟੇਡੀਅਮ ਵਿੱਚ ਹੋ ਰਿਹਾ ਸੀ ਕਾਦਰਾਬਾਦ ਪਿੰਡ ਦੇ ਵਿੱਚ, ਉਹ ਸੰਪੰਨ ਹੋਇਆ। ਲਗਭਗ ਇਹਦੇ ਵਿੱਚ ਵੀਹ ਟੀਮਾਂ ਨੇ ਭਾਗ ਲਿਆ ਸੀ। ਵੀਹ ਟੀਮਾਂ ਦੇ ਵਿੱਚੋਂ ਪਹਿਲਾਂ ਪ੍ਰੀ ਕੁਆਟਰ, ਕੁਆਟਰ ਹੁੰਦਾ ਆ, ਅੱਜ ਇਹ ਮੈਚ ਫਾਈਨਲ ਮੈਚ ਦੇ ਡੇ ਤੱਕ ਪੁੱਜਿਆ ਤੇ ਫਾਈਨਲ ਦੇ ਵਿੱਚ ਦੋ ਟੀਮਾਂ ਨਿਕਲ ਕੇ ਆਈਆਂ। ਰਾਊਂਡ ਗਲਾਸ ਸੈਂਟਰ ਕਾਦਰਾਬਾਦ ਜਿਹੜੀ ਉਹ ਵਿਨਰ ਹੈ ਤੇ ਗੱਜੂ ਗਾਜੀ ਸਪੋਰਟਸ ਕਲੱਬ ਗੁਰਦਾਸਪੁਰ ਸੈਕੰਡ ਡਿਕਲੇਅਰ ਹੋਈ ਹੈ। ਤੇ ਇਹ ਖਾਸ ਕਰ ਉਪਰਾਲਾ ਕੋਚ ਇੰਦਰਜੀਤ ਸਿੰਘ ਗਿੱਲ ਦੇ ਪ੍ਰਤੀ ਸਾਡੀ ਸੱਚੀ ਸੁੱਚੀ ਸ਼ਰਧਾਂਜਲੀ ਆ। ਸਾਡੇ ਵੀਰ ਸੁਖਦੇਵ ਸਿੰਘ ਇੰਡੀਅਨ ਏਅਰ ਫੋਰਸ ਦਾ ਵਿਸ਼ੇਸ਼ ਯੋਗਦਾਨ ਸੀ। ਉਸ ਯੋਗਦਾਨ ਦੇ ਵਿੱਚ ਅ, ਪੂਰੀ ਟੀਮ ਨੇ ਬੜਾ ਵਰਕ ਕੀਤਾ। ਸਾਡੇ ਲਵਪ੍ਰੀਤ ਸਿੰਘ ਨੰਬਰਦਾਰ, ਜਿਨ੍ਹਾਂ ਦਾ ਮੈਂ ਜ਼ਿਕਰ ਕਰਨਾ ਚਾਹਾਂਗਾ ਕਿ ਗਰਾਊਂਡ ਨੂੰ ਚਾਰ ਚੰਦ ਲਾਉਣ ਲਈ ਉਹਦੇ ਨਾਲ ਗੁਰਲਾਲ ਨੇ ਉਹਦੇ ਨਾਲ ਅ, ਵਿਸ਼ੇਸ਼ ਤੌਰ ਤੇ ਕੰਧੇ ਨਾਲ ਕੰਧਾ ਮਿਲਾ ਕੇ ਵਰਕ ਕੀਤਾ।
ਸਰ ਜੀ, ਇੱਥੇ ਲੜਕੀਆਂ ਦੇ ਵੀ ਮੈਚ ਹੋਇਆ ਜੀ?
ਹਾਂਜੀ, ਇਹ ਵੂਮਨ ਹਾਕੀ ਨੂੰ ਅ, ਉੱਪਰ ਚੁੱਕਣ ਵਾਸਤੇ ਇਸ ਵਾਰੀ ਖਾਸ ਕਰ ਉਪਰਾਲਾ ਕੀਤਾ ਗਿਆ। ਆ ਆ ਹੁਣੇ ਹੁਣੇ ਤੁਸੀਂ ਦੇਖਿਆ ਸੀ, ਸਪੈਸ਼ਲੀ ਅੰਡਰ ਸਤਾਰਾਂ ਜਿਹੜੀਆਂ ਉਹ ਲੜਕੀਆਂ ਦਾ ਮੈਚ ਹੋਇਆ। ਖਾਲਸਾ ਕਾਲਜ ਅ, ਅੰਮ੍ਰਿਤਸਰ ਜਿਹੜੀ ਆ ਉਹਦੀ ਟੀਮ ਵਿਨਰ ਹੋਈ ਆ ਤੇ ਰਨਰ ਅਪ ਸਾਡੀ ਖਾਲਸਾ ਅਕੈਡਮੀ।
ਆਸ-ਪਾਸ ਦੇ ਪਿੰਡਾਂ ਤੋਂ ਕਿੰਨੀਆਂ ਕੁ ਲੜਕੀਆਂ ਨੇ ਹਿੱਸਾ ਲਿਆ ਜੀ?
ਲਗਭਗ ਜੇ ਅੰਦਾਜ਼ਾ ਲਾਈਏ ਤੇ ਟੋਟਲੀ ਅਸੀਂ ਤਿੰਨ ਸੌ ਦੇ ਕਰੀਬ ਲੜਕੀਆਂ ਨੇ ਜਿਹੜਾ ਵਾ ਇਹ ਟੂਰਨਾਮੈਂਟ ਦੇ ਵਿੱਚ ਭਾਗ ਲੈ ਲਿਆ ਤੇ ਬੜਾ ਸਕਸੈਸਫੁਲੀ ਉਤਸ਼ਾਹ ਨਾਲ ਸਾਰਿਆਂ ਨੇ ਜਿਹੜਾ ਇਹ ਟੂਰਨਾਮੈਂਟ ਸੰਪੰਨ ਕਰਨ ਵਿੱਚ ਯੋਗਦਾਨ।
ਸਰ, ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਵਿੱਚ ਜਾ ਰਹੀ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਦੀ ਦਲਦਲ 'ਚ ਜਾ ਰਹੀ, ਜੇ ਉਹ ਗਰਾਊਂਡ ਦੇ ਨਾਲ ਜੁੜਨ ਤੇ ਨਸ਼ੇ ਜਿਹੜੇ ਅ, ਤੋਂ ਨਿਕਲਣ ਲਈ ਇੱਕੋ ਇੱਕੋ ਹੱਲ ਆ, ਸਕਾ- ਸਾਡੀਆਂ ਗਰਾਊਂਡਾਂ। ਜੇ ਸਾਡੀਆਂ ਗਰਾਊਂਡਾਂ ਭਰ ਗਈਆਂ ਤੇ ਫਿਰ ਸਾਡੇ ਹਸਪਤਾਲ, ਸਾਡੇ ਨਸ਼ੀਲੇ ਸਿਸਟਮ ਸਾਰੇ ਤਹਿਸ ਨਹਿਸ ਹੋ ਸਕਦੇ ਆ। ਇਸੇ ਵਾਸਤੇ ਇੱਕ
ਜਿਹੜਾ ਹਾਕੀ ਦਾ ਵਿੰਗ ਆ ਇੱਥੇ ਪ੍ਰਾਪਤ ਹੋਇਆ ਸੰਬੰਧੀ?
ਇੱਕ ਰਾਊਂਡ ਗਲਾਸ ਸੈਂਟਰ ਸਾਡੇ ਚੱਲ ਰਿਹਾ ਹਾਕੀ ਦਾ ਮਿਲਿਆ ਇਸ ਵਾਰ। ਉਹ ਹਾਲ ਦੀ ਘੜੀ ਤੇ ਗਰਾਸ ਰੂਟ ਲੈਵਲ ਹੀ ਆ, ਪਰ ਅਸੀਂ ਇਹ ਇਸ ਵਾਰੀ ਬੁਲਾਇਆ ਸੀ ਰਾਊਂਡ ਗਲਾਸ ਸੈਂਟਰ ਤੋਂ, ਸਾਡੇ ਸਪੈਸ਼ਲੀ ਕੋਚ ਸਾਹਿਬ ਆਏ ਸੀ ਤੇ ਉਹ ਮੇਰੇ ਖਿਆਲ ਜਲਦੀ ਸਾਨੂੰ ਪ੍ਰਮੋਟ ਕਰ ਦੇਣਗੇ।
ਠੀਕ ਹੈ ਜੀ, thank you.